ਇੱਧਰ ਦੇਖ ਸਕਦੇ ਜੀ, ਲੋਕ ਬਹੁਤ ਖੜੇ ਹੋਏ ਜੀ, ਉਡੀਕ ਕਰ ਰਹੇ ਨੇ ਵੀ ਕਦੋਂ ਰਾਵਣ ਨੂੰ ਅੱਗ ਲਗਾਈ ਜਾਵੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਅੱਜ 2 ਅਕਤੂਬਰ, ਠੀਕ ਹੈ ਜੀ, ਤੇ ਅੱਜ ਦਾ ਦਿਨ ਰਾਵਣ ਦਾ ਦੇਹਾਂਤ ਹੋਇਆ ਸੀ। ਤੇ ਆਪਾਂ ਆਏ ਹਾਂ ਜੀ ਰੱਖ ਬਾਗ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਜਿਹੜਾ ਮੇਲਾ ਲੱਗਿਆ ਹੋਇਆ ਜੀ, ਤੇ ਦੁਸ਼ਹਿਰਾ ਮੇਲਾ। ਤੇ ਆਪਾਂ ਅੰਦਰ ਚੱਲਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਜੋ ਵੀ ਹੈਗਾ ਅੰਦਰ। ਤੇ ਪਹਿਲਾਂ ਆਪਾਂ ਟਿਕਟ ਲੈਂਦੇ ਹਾਂ ਜੀ, ਟਿਕਟ ਲੈ ਕੇ ਫਿਰ ਆਪਾਂ ਚੱਲਦੇ ਹਾਂ ਜੀ। ਆ ਜਾਓ ਜੀ, ਇੱਧਰ ਹੀ ਆ ਜਾ। ਦੋ ਟਿਕਟ ਦਿਓ ਜੀ।
ਦੋ ਟਿਕਟ।
ਦੋ ਦੇ ਦਿਓ। ਲੋ ਜੀ, ਆਪਾਂ ਟਿਕਟ ਲੈ ਲਈ ਜੀ, ਦੋ ਟਿਕਟਾਂ ਮਿਲ ਗਈਆਂ ਆਪਾਂ ਨੂੰ। ਚਲੋ ਜੀ।
ਦੋ ਟਿਕਟ ਵੀ।
ਚਲੋ, ਚਲੋ, ਚਲੋ। ਲੋ ਜੀ, ਆਪਾਂ ਲੈ ਆਏ ਜੀ ਟਿਕਟਾਂ ਦੋ, ਇੱਕ ਮੇਰੀ, ਮੁੰਡਾ ਮਾਸੀ ਦਾ। ਇਹ ਆ ਵੱਡਾ ਇਹਦੇ ਕਿ ਪੱਕਾ ਕਰ ਦੇਣਾ ਵੀਰੇ ਤੇਰੇ ਵਾਸਤੇ। ਤੇ ਦੇਖ ਸਕਦੇ ਹੋ ਤੁਸੀਂ, ਆਹ ਟਿਕਟਾਂ ਚੱਕੋ, ਉਧਰ ਦੇਣੀ ਆਪਾਂ। ਤੇ ਆਹ ਬਣਿਆ ਜੀ ਬ੍ਰਿਜ, ਬਹੁਤ ਸੋਹਣਾ ਬਣਿਆ ਹੋਇਆ ਜੀ ਸਾਹਮਣੇ। ਤੇ ਦੇਖ ਸਕਦੇ ਹੋ ਜੀ, ਅੱਜ ਇਕੱਠ ਬਹੁਤ ਜ਼ਿਆਦਾ ਜੀ ਉਹਦੇ ਨਾਲੋਂ। ਤੇ ਚਲੋ ਚੱਲਦੇ ਹਾਂ ਜੀ ਅੰਦਰ, ਤੇ ਉੱਥੇ ਟਿਕਟ ਦਿਖਾ ਕੇ ਤੇ ਫਿਰ ਆਪਾਂ, ਉਹ ਉਹਦਾ ਐਂਟਰ ਗੇਟ ਹੈ ਜੀ ਸਾਹਮਣੇ, ਤੇ ਆਪਾਂ ਉੱਥੋਂ ਘੁੰਮ ਕੇ ਫਿਰ ਆਪਾਂ ਇੱਧਰ ਜਾਵਾਂਗੇ ਸਾਹਮਣੇ। ਠੀਕ ਹੈ ਜੀ, ਚਲੋ ਚੱਲਦੇ ਹਾਂ ਜੀ ਅੰਦਰ, ਫਿਰ ਦਿਖਾਉਂਦੇ ਜਾ ਕੇ ਤੁਹਾਨੂੰ। ਚੱਲ ਵੀ ਕਟਾ ਟਿਕਟ ਮੁੰਡਿਆ। ਤੇ ਇੱਧਰ ਸਾਰਿਆਂ ਨੇ ਕਾਲੀ ਟੀ-ਸ਼ਰਟਾਂ ਪਾਈਆਂ ਤੇ ਆਪਾਂ ਇਹਨਾਂ ਦਾ ਟਿਕਟਾਂ ਦਿਖਾ ਦੇਣੀਆਂ ਜੀ। ਠੀਕ ਹੈ ਜੀ, ਓਕੇ ਜੀ, ਚਲੋ ਜੀ, ਚਲੋ, ਚਲੋ, ਚਲੋ। ਤੇ ਇੱਦਾਂ ਐਂਟਰ ਹੈ ਜੀ ਸਾਹਮਣੇ। ਤੇ ਟਾਈਮ ਹੋ ਗਿਆ ਜੀ, ਟਾਈਮ ਦੱਸਾਂ ਤੁਹਾਨੂੰ ਮੈਂ, 5 ਵੱਜ ਕੇ 5 ਮਿੰਟ। ਠੀਕ ਹੈ ਜੀ, 5 ਵੱਜ ਕੇ 5 ਮਿੰਟ ਹੋ ਗਏ ਜੀ। ਤੇ ਦੇਖੋ ਤੁਸੀਂ ਕਿੰਨਾ ਰਸ਼ ਹੈ ਜੀ। ਲੋ ਜੀ, ਇਦਾਂ ਦਾ ਇਹ ਬਣਾਇਆ ਹੋਇਆ ਜੀ ਬ੍ਰਿਜ, ਤੇ ਦੇਖ ਸਕਦੇ ਹੋ ਜੀ। ਤੇ ਆਪਾਂ ਉਧਰੋਂ ਆਏ ਜੀ ਸਾਹਮਣੇ ਗੇਟੋਂ, ਤੇ ਆਹ ਦੇਖ ਸਕਦੇ ਹੋ ਜੀ, ਆਈ ਲਵ ਪੰਜਾਬ। ਤੇ ਬਹੁਤ ਸੋਹਣਾ ਬਣਾਇਆ ਹੋਇਆ ਜੀ ਇੱਧਰ ਸਾਹਮਣੇ, ਦੇਖ ਸਕਦੇ ਹੋ ਜੀ ਤੁਸੀਂ। ਤੇ ਸਾਹਮਣੇ ਜੀ ਉਧਰ ਦੁਰਗਾ ਮਾਤਾ ਮੰਦਿਰ ਹੈ ਜੀ, ਉਹਦੇ ਸਾਹਮਣੇ ਲੱਗਾ ਹੋਇਆ ਜੀ ਦੁਸ਼ਹਿਰਾ ਮੇਲਾ। ਤੇ ਤੁਸੀਂ ਰਸ਼ ਦੇਖ ਸਕਦੇ ਹੋ ਜੀ ਕਿੰਨਾ ਜੀ, ਇੱਧਰ ਦੇਖੋ ਬਾਹਰ ਵੀ। ਠੀਕ ਹੈ ਜੀ, ਆਹ ਬਣਿਆ ਜੀ ਗੇਟ ਸਾਹਮਣੇ। ਅੱਛਾ। ਲਓ ਜੀ, ਹੁਣ ਕਰੋ ਚੈੱਕ। ਬਾਹਰ ਤਾਂ ਐਂ ਲੱਗਦਾ ਸੀ ਵੀ ਰਸ਼ ਹੈ ਨਹੀਂ, ਤੇ ਅੰਦਰ ਆ ਕੇ ਪਤਾ ਲੱਗਾ ਜੀ ਤੇ ਰਸ਼ ਤਾਂ ਬਹੁਤ ਹੀ ਜ਼ਿਆਦਾ ਜੀ, ਕਿਉਂਕਿ ਅੱਜ ਦੁਸ਼ਹਿਰਾ ਹੈ, ਦੁਸ਼ਹਿਰੇ ਕਰਕੇ ਬਹੁਤ ਲੋਕ ਆਏ ਜੀ। ਛੁੱਟੀਆਂ ਹੋਈਆਂ, ਕਿਉਂਕਿ ਅੱਜ ਬੱਚਿਆਂ ਨੂੰ ਵੀ ਛੁੱਟੀਆਂ, ਸਾਰਿਆਂ ਨੂੰ ਛੁੱਟੀਆਂ ਨੇ, ਇਹਦੇ ਕਰਕੇ ਰਸ਼ ਬਹੁਤ ਹੀ ਜ਼ਿਆਦਾ ਜੀ। ਤੇ ਟਿਕਟ ਕਾਊਂਟਰ ਤੇ ਤੁਸੀਂ ਦੇਖ ਸਕਦੇ ਹੋ ਜੀ, ਲਾਈਨ ਪੂਰੀ ਲੱਗੀ ਹੋਈ ਜੀ ਸਾਹਮਣੇ। ਤੇ ਚਲੋ ਆਪਾਂ ਚੱਲਦੇ ਹਾਂ ਜੀ, ਫਿਰ ਦਿਖਾਉਂਦੇ ਜਾ ਕੇ ਆਪਾਂ ਤੁਹਾਨੂੰ ਅੰਦਰ, ਠੀਕ ਹੈ ਜੀ। ਆਹ ਦੇਖੋ ਜੀ ਕਿੰਨਾ ਰਸ਼ ਹੈ ਜੀ ਅੱਜ।
ਅੱਜ ਤਾਂ ਮੈਂ ਕਹਿੰਦਾ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਇੱਥੇ, ਬਹੁਤ ਹੀ ਜ਼ਿਆਦਾ ਰਸ਼ ਹੈ ਜੀ। ਹਾਂ ਮੁੰਡਿਆ, ਮੈਂ ਕਿਹਾ ਅੱਜ ਰਸ਼ ਕਿਵੇਂ ਆ?
ਰਸ਼ ਤਾਂ ਵਾਧੂ ਆ।
ਹਾਂ।
ਪਿਛਲੇ ਵਾਰ ਤੇ ਭਈਆਂ ਦਾ ਇਕੱਠ ਸੀਗਾ, ਇੱਥੇ ਤਾਂ ਤਾਂ ਵੀ ਸਹੀ।
ਅੱਛਾ। ਇੱਥੇ ਸਹੀ ਆ, ਇੱਥੇ ਤੈਨੂੰ ਪੰਜਾਬੀ ਮਿਲਦੇ ਆ, ਪੰਜਾਬੀਆਂ 'ਚ ਖੁਸ਼ ਆ ਤੂੰ। ਠੀਕ ਆ। ਆਹ ਦੇਖੋ ਜੀ, ਇੱਧਰ ਸਾਹਮਣੇ ਬਹੁਤ ਹੀ ਜ਼ਿਆਦਾ ਰਸ਼ ਹੈ ਜੀ। ਆਹ ਦੇਖੋ ਇੱਧਰ ਸਮਾਨ ਤੁਹਾਨੂੰ ਬਹੁਤ ਮਿਲ ਜਾਏਗਾ ਬੱਚਿਆਂ ਵਾਸਤੇ। ਠੀਕ ਹੈ ਜੀ। ਤੇ ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਫੱਟੀਆਂ ਲੱਗੀਆਂ ਜੀ, ਪੰਜਾਬੀ ਲਿਖੀ ਹੋਈ ਜੀ, ਐਨਕਾਂ ਵਗੈਰਾ ਤੁਹਾਨੂੰ ਇੱਥੇ ਮਿਲ ਜਾਣਗੀਆਂ ਤੇ ਬਿਸਕੁਟ ਵਗੈਰਾ ਵੀ ਤੁਹਾਨੂੰ ਇੱਥੇ ਮਿਲ ਜਾਣਗੇ ਬੋਨ ਵਾਲਿਆਂ ਦੇ। ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਘੁਮਾਉਂਦੇ ਹਾਂ ਸਾਰਾ ਇੱਧਰ। ਤੇ ਇੱਧਰ ਤੁਹਾਨੂੰ ਪੀਣ ਵਾਸਤੇ ਵੀ ਕੋਲਡ ਡਰਿੰਕ ਵਗੈਰਾ ਇੱਦਾਂ ਮਿਲ ਜਾਣਗੇ ਜੀ। ਤੇ ਇੱਧਰ ਆਈਸਕ੍ਰੀਮ ਵਗੈਰਾ ਤੁਸੀਂ ਖਾ ਸਕਦੇ ਇੱਥੋਂ। ਤੇ ਅਲੱਗ-ਅਲੱਗ ਵੈਰਾਈਟੀ ਲੱਗੀ ਹੋਈ ਜੀ ਸਾਹਮਣੇ। ਤੇ ਇੱਧਰ 20-20 ਰੁਪਏ ਸੇਲ ਲੱਗੀ ਹੋਈ ਜੀ, ਬੱਚਿਆਂ ਵਾਸਤੇ ਹੋ ਗਏ, ਹੇਅਰ ਬੈਂਡ ਹੋ ਗਏ, ਕਾਫੀ ਸਮਾਨ ਲੱਗਿਆ ਹੋਇਆ ਜੀ ਇੱਥੇ। ਠੀਕ ਹੈ ਜੀ। ਮੁੰਡਾ ਮਾਸੀ ਦਾ ਵਿਹਲਾ। ਕੈਮਰੇ ਤੇ ਬਹੁਤ ਜ਼ਿਆਦਾ ਭੱਜਦਾ ਇਹ। ਇੱਧਰ ਲੱਗਿਆ ਜੀ ਪਰਸ, ਤੇ ਨਾਲ ਨਾਲ ਥੋੜੀ ਕਾਮੇਡੀ ਵੀ ਹੋਣੀ ਚਾਹੀਦੀ ਆ। ਠੀਕ ਹੈ, ਤਾਂ ਹੀ ਵਧੀਆ ਚੱਲਦੀ ਵੀਡੀਓ। ਤੇ ਇੱਧਰ ਲੱਗੇ ਜੀ ਬੋਲਾਂ ਲੱਗੀਆਂ ਜੀ, ਇੱਥੇ ਤੁਸੀਂ ਬੋਲ ਪਾ ਸਕਦੇ ਹੋ ਜੀ। ਤੇ ਇਨਾਮ ਨੈਕ ਬੈਂਡ ਰੱਖੇ ਹੋਏ ਜੀ ਇਨਾਮ ਇੱਥੇ, ਉਹ ਦੇਖ ਸਕਦੇ ਹੋ ਜੀ। ਨੈਕ ਬੈਂਡ ਰੱਖੇ ਹੋਏ ਜੀ ਤੇ ਇਹ ਤੁਹਾਨੂੰ ਇਨਾਮ ਮਿਲਣਗੇ। ਠੀਕ ਹੈ, ਇੱਦਾਂ ਤੇ ਉਹਦੇ ਵਿੱਚ ਬੋਲ ਪਾਉਣੀ ਤੁਸੀਂ। ਤੇ ਬੋਲ ਵੈਸੇ ਛੇਤੀ ਪੈਂਦੀ ਵੀ ਨਹੀਂ ਹੈਗੀ ਹਨਾ, ਕਿਉਂਕਿ ਟੱਬ 'ਚ ਲਾਇਆ ਹੋਇਆ, ਟੱਬ 'ਚ ਕਿਵੇਂ ਪੈ ਜਾਊਗੀ। ਤੇ ਬਾਕੀ ਇੱਧਰ ਤੀਰ ਕਮਾਨ ਹੈ ਜੀ, ਤੇ ਤੁਸੀਂ ਇੱਥੇ ਨਿਸ਼ਾਨੇ ਵੀ ਲਾ ਸਕਦੇ ਹੋ ਜੀ ਸਾਹਮਣੇ। ਠੀਕ ਹੈ ਜੀ। ਬਾਕੀ ਬਹੁਤ ਸਾਰਾ ਜੀ ਇੱਥੇ ਅੱਜ ਰਸ਼ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਜੀ। ਤੇ ਉਧਰ ਤੁਰਕਿਸ਼ ਜਿਵੇਂ ਆਈਸਕ੍ਰੀਮ ਉਹ ਕਰਾਉਂਦੇ ਆ ਜੀ ਬੱਚਿਆਂ ਨੂੰ, ਖੇਡਾਂ ਵਗੈਰਾ ਦਾ, ਉਹ ਲੱਗਿਆ ਹੋਇਆ ਜੀ ਸਟਾਲ। ਠੀਕ ਹੈ ਜੀ। ਬਾਕੀ ਦੇਖ ਸਕਦੇ ਹੋ ਤੁਸੀਂ ਇੱਧਰ। ਤੇ ਇੱਧਰ ਹੈਗੀ ਜੀ ਕਾਰ, ਬੰਪਰ ਕਾਰ, ਇਹ ਬੰਪਰ ਕਾਰ ਲੱਗੀ ਹੋਈ ਜੀ ਇੱਧਰ ਸਾਹਮਣੇ। ਤੇ ਇੱਧਰ ਸੋਡਾ ਵਗੈਰਾ ਤੁਸੀਂ ਪੀ ਸਕਦੇ ਹੋ ਜੀ। ਬਾਕੀ ਖਾਣ ਪੀਣ ਵਾਲਾ ਸਮਾਨ ਬਹੁਤ ਜ਼ਿਆਦਾ ਜੀ। ਤੂੰ ਮੇਰੇ ਨਾਲ ਰਿਹਾ ਕਰ ਭਰਾਵਾ, ਤੂੰ ਗੁੰਮ ਜਾਣਾ, ਤੂੰ ਗੁੰਮ ਜਾਣਾ ਵੀਰੇ।
ਨਾਲ ਹੀ ਆ, ਨਾਲ ਹੀ ਆ।
ਹਾਂ, ਤੇ ਇੱਧਰ ਜੰਪ ਕਾਰਾਂ ਲੱਗੀਆਂ ਹੋਈਆਂ ਜੀ ਸਾਹਮਣੇ, ਤੇ ਦੇਖ ਸਕਦੇ ਹੋ ਜੀ। ਤੇ ਬਹੁਤ ਸਾਰੇ ਲੱਗੇ ਹੋਏ ਜੀ ਇੱਧਰ ਝੂਲੇ ਵਗੈਰਾ, ਤੁਸੀਂ ਦੇਖ ਸਕਦੇ ਹੋ ਜੀ। ਤੇ ਇੱਧਰ ਤੁਹਾਨੂੰ ਛੱਲੇ ਵਗੈਰਾ ਮਿਲ ਜਾਣਗੇ ਜੀ ਅਲੱਗ-ਅਲੱਗ, ਬਹੁਤ ਸੋਹਣੇ ਛੱਲੇ ਬਣੇ ਹੋਏ ਜੀ। ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਕਿਊਟ ਛੱਲਾ ਹੈ। ਓਕੇ, ਇੱਦਾਂ।
ਚਲੋ ਆਪਾਂ ਤੁਹਾਨੂੰ ਇੱਧਰ ਦਿਖਾਉਂਦੇ ਹਾਂ ਜੀ। ਇੱਧਰ ਹੈਗਾ ਜੀ ਡੱਡੂ ਟਪੋਸ਼ੀ ਵਾਲਾ। ਖੜ ਜਾ, ਹੋ ਜਾ ਉੱਪਰ। ਤੇ ਇੱਧਰ ਆ ਗਈ ਟ੍ਰੇਨ ਤੇ ਉਹ ਜਾਂਦੀ ਜਲੰਧਰ, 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 ludhiana, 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 ਅਬੋਹਰ, ਅਬੋਹਰ, ਮਲੋਟ, ਮਲੋਟ, ਬਠਿੰਡਾ, ਬਠਿੰਡਾ। ਤੇ ਸਾਹਮਣੇ ਮੰਦਿਰ ਬਣਿਆ ਹੋਇਆ ਜੀ, ਮੰਦਿਰ ਦੇ ਸਾਹਮਣੇ ਲੱਗਾ ਹੋਇਆ ਜੀ। ਇਹ ਕਰ ਲੈ ਪਹਿਲੇ, ਪਹਿਲੇ ਇਹ ਕਰ ਲੈ ਤੂੰ। ਇੱਧਰ ਲੱਗੇ ਜੀ sweet corn, American sweet corn, ਠੀਕ ਹੈ ਜੀ। ਤੇ ਇੱਧਰ 50 ਰੁਪਏ ਬੁਕਿੰਗ ਹੈ ਜੀ, ਤੇ ਗੱਡੀ ਤੁਸੀਂ ਟ੍ਰੇਨ ਤੇ ਬਹਿ ਸਕਦੇ ਹੋ ਜੀ। ਤੇ ਜਿਹੜਾ ਤੁਸੀਂ ਆਹ ਦੇਖ ਰਹੇ ਹੋ ਨਾ, ਇਹ ਬਹੁਤ ਖਤਰਨਾਕ ਹੁੰਦਾ ਜੀ ਝੂਲਾ। ਇਹ ਬੰਦੇ ਨੂੰ ਮੂਧੇ ਤੇ ਮੂਧੇ ਪਾ ਦਿੰਦਾ ਜੀ, ਬਹੁਤ ਚੱਲਦਾ ਔਖਾ ਜੀ ਇਹ। ਠੀਕ ਹੈ ਜੀ, ਚਲੋ ਅੱਗੇ ਆਉਂਦੇ ਆਪਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਪਹਿਲਾਂ ਸਾਰਾ ਘੁੰਮ ਕੇ ਆਉਂਦੇ ਹਾਂ ਇੱਧਰੋਂ, ਫਿਰ ਦਿਖਾਉਂਦੇ ਹਾਂ ਅੱਗੇ ਤੁਹਾਨੂੰ ਜਾ ਕੇ। ਚਲੋ ਚਲੋ ਜੀ, ਇੱਧਰ ਹੈਗੀ ਟ੍ਰੇਨ, ਉਹ ਸਾਹਮਣੇ ਆਹ ਡਰੈਗਨ ਟ੍ਰੇਨ ਕਹਿੰਦੇ ਇਹਨੂੰ, ਡਰੈਗਨ ਟ੍ਰੇਨ ਆ ਗਈ ਜੀ। ਇੱਧਰ ਫਿਰ ਨਿਸ਼ਾਨੇਬਾਜ਼, ਨਿਸ਼ਾਨੇ ਤੁਸੀਂ ਲਾ ਸਕਦੇ ਹੋ ਜੀ ਇੱਧਰ, ਤੇ ਨਿਸ਼ਾਨੇ ਲਾ ਸਕਦੇ ਹੋ। ਲਓ ਜੀ, ਅੱਜ 2 ਅਕਤੂਬਰ ਹੈ ਜੀ, ਤੇ ਮੇਲਾ ਤੁਸੀਂ ਦੇਖ ਸਕਦੇ ਹੋ ਜੀ, ਭਰਿਆ ਹੋਇਆ ਜੀ ਸਾਰਾ। ਠੀਕ ਹੈ ਜੀ, ਆਹ ਦੇਖੋ। ਚਲੋ ਜੀ, ਆਹ ਦੇਖੋ ਜੀ, ਉਧਰ ਸਾਹਮਣੇ ਭੂਤ ਬੰਗਲਾ ਤੇ ਇੱਧਰ ਸਾਹਮਣੇ ਦੇਖੋ ਕਿੱਡੀ ਵੱਡੀ ਝੰਡੋਲ ਲੱਗੀ ਹੋ ਜੀ। ਤੇ ਇਹ ਝੰਡੋਲ ਦਾ ਆਪਣਾ ਹੀ ਨਜ਼ਾਰਾ ਜੀ ਕੁਝ। ਤੇ ਹੁਣ ਝੰਡੋਲ ਚੱਲ ਪਈ ਜੀ। ਤੇ ਉਹ ਸਾਹਮਣੇ ਹੈਗਾ ਜੀ ਭੂਤ ਬੰਗਲਾ। ਇੱਧਰ ਬੱਚਿਆਂ ਦੀ ਲੱਗੇ ਜੰਪਿੰਗ ਵਾਸਤੇ, ਖੇਡਣ ਲੱਗੇ ਬੱਚੇ।
चल भूत बंगला देखते हैं।
ਆ ਜਾ। ਬੱਚਿਆਂ ਵਾਸਤੇ ਲੱਗੇ ਹੋ ਜੀ ਜਹਾਜ਼, ਹੈਲੀਕਾਪਟਰ, ਬਹੁਤ ਸਾਰੀਆਂ ਲੱਗਦੀਆਂ ਲੱਗੇ ਆ ਐਕਟੀਵਿਟੀਆਂ, ਆ ਦੇਖ ਸਕਦੇ ਹੋ ਜੀ। ਠੀਕ ਹੈ ਜੀ। ਤੇ ਇੱਧਰ ਦੇਖ ਸਕਦੇ ਹੋ ਝੰਡੋਲ ਲੱਗੀ ਹੋਈ ਜੀ ਬਹੁਤ ਵੱਡੀ, ਤੇ ਇੱਧਰ ਕਿਸ਼ਤੀ ਵੀ ਹੈਗੀ ਜੀ ਸਾਹਮਣੇ। ਸਾਹਮਣੇ ਹੈਗਾ ਜੀ ਭੂਤ ਬੰਗਲਾ, ਹੰਟਡ ਹਾਊਸ। ਉਹ ਸਾਹਮਣੇ ਬਣਿਆ ਹੋਇਆ ਜੀ ਮੰਦਿਰ, ਅਮਰਨਾਥ ਮੰਦਿਰ, ਠੀਕ ਹੈ ਜੀ। ਤੇ ਲੋਕੀ ਮੱਥਾ ਟੇਕਣ ਵੀ ਜਾਂਦੇ ਆ ਜੀ। ਤੇ ਇੱਧਰ ਲੱਗਾ ਜੀ ਜੁਰਾਸਿਕ ਪਾਰਕ, ਮਿੱਕੀ ਮਾਊਸ, ਮੁੰਡਾ ਮਾਸੀ ਦਾ ਵੇਲਾ, ਮੁੰਡਾ ਮਾਸੀ ਦਾ ਵੇਲਾ। ਲਓ ਜੀ, ਗੁਰੂ ਦੀ ਲਾਡਲੀਆਂ ਫੌਜਾਂ ਵੀ ਝੂਟੇ ਲੈ ਰਹੀਆਂ ਨੇ। ਵਾਹ ਜੀ ਵਾਹ, ਵਾਹ ਜੀ ਵਾਹ। ਆ ਗਏ, ਆ ਗਏ, ਆ ਗਏ। ਲੋ ਜੀ, ਬਹੁਤ ਇਕੱਠ ਹੈ ਜੀ, ਬਹੁਤ ਜ਼ਿਆਦਾ ਇਕੱਠ ਹੈ ਜੀ। ਦੇਖ ਸਕਦੇ ਹੋ ਤੁਸੀਂ।
ਮੈਂ ਕਿਹਾ ਰਸ਼, ਓਏ ਹੋਏ ਹੋਏ, ਓਏ ਹੋਏ ਹੋਏ, ਓਏ ਹੋਏ ਹੋਏ ਹੋਏ। ਉਹ ਸਾਹਮਣੇ ਜੀ ਮੌਤ ਦਾ ਖੂਹ ਸਾਹਮਣੇ, ਤੇ ਪਿਛਲੀ ਵੀਡੀਓ ਤੁਸੀਂ ਦੇਖੀ ਹੋਣੀ ਹੈ ਜੀ। ਤੇ ਉਹ ਸਾਹਮਣੇ ਮੰਦਿਰ ਹੈ ਜੀ, ਤੇ ਮੰਦਿਰ ਦੇ ਸਾਹਮਣੇ ਲੱਗਿਆ ਹੋਇਆ ਜੀ ਬਹੁਤ ਵੱਡਾ ਦੁਸ਼ਹਿਰਾ ਮੇਲਾ। ਤੇ ਚਲੋ ਆਪਾਂ ਚੱਲਦੇ ਹਾਂ ਜੀ ਅੱਗੇ। ਮੁੰਡਾ ਕਹਿੰਦਾ ਭੁੱਖ ਲੱਗ ਗਈ, ਮੁੰਡਾ ਮਾਸੀ ਦਾ, ਤੇ ਆਪਾਂ ਇਹਨੂੰ ਕੁਛ ਖਵਾਉਂਦੇ ਹਾਂ ਜੀ।
ਪਿਓ ਮੈਂਗੋ ਸ਼ੇਕ ਪਿਓ, ਪਾਈਨਐਪਲ ਜੂਸ ਪਿਓ, ਠੰਡਾ ਪਿਓ, ਤਾਜ਼ਾ ਪਿਓ, ਨਾਰੀਅਲ ਸ਼ੇਕ।
ਚਲੋ ਤੇ ਚਲੋ ਚੱਲਦੇ ਹਾਂ ਜੀ। ਅੱਜ ਰਸ਼ ਵੀ ਬਹੁਤ ਜ਼ਿਆਦਾ ਜੀ।
लाइव लोडिंग लाइव इजीली आता हूँ। शानदार वाली की शानदार वाली प्रोग्राम दिल दिमाग को हिला देने वाला खेल कमाल कर कर बताएंगे कलाकार भी।
ਲਓ ਜੀ, ਕਰੋ ਚੈੱਕ।
ओके, ऊपर म्यूजिक चालू करना है, शुरू कर।
ਇੱਥੋਂ ਲੈਂਦੇ ਆਪਾਂ ਪਰਚੀ, ਪਰਚੀ ਲੈ ਕੇ ਫਿਰ ਚੱਲਦੇ ਹਾਂ ਜੀ ਦੁਕਾਨ ਵੱਲ।
केवल टाइम बचा है 5।
ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ ਤੇ ਫੂਡ ਸਟਾਲ ਬਹੁਤ ਜ਼ਿਆਦਾ ਲੱਗੇ ਹੋਏ ਜੀ।
कमाल।
ਤੇ ਆਪਾਂ ਕਰਾਇਆ ਜੀ ਪੀਜ਼ਾ, ਤੇ ਇਹ ਹੈਗੀ ਜੀ ਪਰਚੀ ਪੀਜ਼ੇ ਦੀ। ਮੁੰਡਾ ਕਹਿੰਦਾ ਖਾਣਾ ਪੀਜ਼ਾ, ਮੈਂ ਕਿਹਾ ਪੀਜ਼ਾ ਖਵਾਉਂਦੇ ਤੁਹਾਨੂੰ ਅੱਜ। ਤੇ ਇੱਧਰ ਲੱਗੇ ਡੋਸਾ ਬਣਨ ਵਾਸਤੇ, ਠੀਕ ਹੈ ਜੀ। ਨਿਊਡਲਸ ਵਗੈਰਾ ਸਾਰੇ ਬਣ ਰਹੇ ਜੀ ਇੱਧਰ। ਉਹ ਚਲੋ, ਲਓ ਜੀ, ਇੱਧਰ ਚਲੋ। ਹੈਲੋ, ਲਿਆਓ ਜੀ, ਲਿਆਓ ਜੀ ਪੀਜ਼ਾ। ਠੀਕ ਹੈ, ਕਿੱਧਰ ਅੱਗੇ ਜਾਣਾ ਪੈਣਾ। ਲੋ ਜੀ, ਤੁਸੀਂ ਦੇਖ ਸਕਦੇ ਹੋ ਜੀ ਖਾਣ ਪੀਣ ਵਾਲੇ ਪਾਸੇ ਕਿੰਨਾ ਰਸ਼ ਹੈ ਜੀ, ਦੇਖੋ। ਤੇ ਹੁਣ ਹਨੇਰਾ ਹੋ ਰਿਹਾ ਜੀ, ਤੇ ਜਿਵੇਂ ਜਿਵੇਂ ਹਨੇਰਾ ਹੋਈ ਜਾਵੇਗਾ ਤੇ ਰਸ਼ ਏਦਾਂ ਹੀ ਤੇਜ਼ ਹੋਈ ਜਾਏਗਾ। ਤੇ ਬਹੁਤ ਸਾਰੇ ਲੱਗੇ ਹੋਏ ਜੀ। ਤੇ ਇੱਧਰ ਚੱਲਦਾ ਜੀ ਪੀਜ਼ਾ, 120 ਰੁਪਏ ਦਾ ਪੀਜ਼ਾ ਕਰਾਇਆ ਆਪਾਂ, ਠੀਕ ਹੈ ਜੀ। ਬਾਕੀ ਇੱਧਰ ਬਹੁਤ ਸਾਰੇ ਸਟਾਲ ਲੱਗੇ ਹੋਏ ਜੀ ਖਾਣ ਪੀਣ ਵਾਸਤੇ। ਤੇ ਉਧਰ ਬਣਦਾ ਜੀ ਤੰਦੂਰ ਪੀਜ਼ਾ, ਠੀਕ ਹੈ ਜੀ। ਲੋ ਜੀ, ਤੁਹਾਨੂੰ ਇਦਾਂ ਦੇ ਇੱਥੇ ਜਵੈਲਰੀ ਦੇਖਣ ਨੂੰ ਮਿਲ ਜੂਗੀ ਜੀ। ਤੇ ਬਹੁਤ ਸੋਹਣੀ ਜਵੈਲਰੀ ਲੱਗੀ ਹੋਈ ਜੀ, ਠੀਕ ਹੈ ਜੀ। ਤੇ ਇੱਧਰ ਭਾਈ ਗੈਸ ਵੀ ਭਰਦੇ ਆ ਜੀ ਇੱਥੇ, ਜਿਹੜੇ ਬੰਦੇ 'ਚ ਗੈਸ ਘੱਟ ਹੋ ਜੇ ਉਹ ਇੱਥੇ ਭਰ ਦਿੰਦੇ ਆ। ਤੇ ਬਾਕੀ ਬਹੁਤ ਸੋਹਣਾ ਮੇਲਾ ਚੱਲ ਰਿਹਾ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ। ਤੇ ਇੱਧਰ ਆ ਗਿਆ ਜੀ ਆਪਣਾ ਪਾਪੜ ਵਗੈਰਾ ਹੋ ਗਏ, ਠੀਕ ਹੈ ਜੀ, ਜੂਸ ਵਗੈਰਾ ਹੋ ਗਏ, ਫਾਲੂਦਾ ਤੁਸੀਂ ਬਣਾਉਣਾ ਚਾਹੁੰਦੇ ਹੋ ਘਰ 'ਚ ਤੇ ਉਹ ਤੁਸੀਂ ਇੱਥੇ ਬਣਾ ਸਕਦੇ ਹੋ ਜੀ, ਠੀਕ ਹੈ ਜੀ। ਲਓ ਜੀ, ਪੀ ਕੇ ਦੇਖਦੇ ਆ, ਸਾਨੂੰ ਪਿਆਉਣ ਲੱਗੇ ਨੇ ਬਾਈ ਜੀ।
ये लो sir, butterscotch flavour.
Butterscotch.
क्या बात है। वो कौन सा?
ये है सर रोज फ्लेवर फालूदा आएगा।
अच्छा।
इसमें रोज फ्लेवर है, रबड़ी है, पिस्ता है, बटरस्कॉच है।
ਪੀ ਲੈ, ਸਵਾਦ ਹੈ।
जाओ सर, फालूदा खिलाता हूँ आपको। ये फालूदा है सर, घर में बनाने के लिए फालूदा। फालूदा है, राजभोग है, रबड़ी, पिस्ता, बटरस्कॉच, मैंगो।
ਠੀਕ ਹੈ। ਕਿੰਨੇ ਗਲਾਸ ਬਣ ਜਾਂਦੇ ਆ?
ये सर फालूदा में बनेंगे 6 गिलास, इसके बनेंगे सर 15 गिलास।
ਅੱਛਾ ਜੀ।
हाँ जी।
ਬਟਰ ਸਕੋਚ ਦੇ ਹੈ ਜੀ। ਇਹ ਕੁਲਫੀ ਆ ਗਈ ਹੈ।
कुल्फी चॉकलेट, मैंगो, बादाम, केसर, इलायची है सर, अलग अलग फ्लेवर है हमारे पास।
ਠੀਕ ਹੈ ਜੀ। ਲਓ ਜੀ, ਬਹੁਤ ਕੁਛ ਮਿਲ ਜਾਵੇ।
और ये तमिलनाडु राइस पापड़ है सर।
ਉਹ ਤੇ ਬਣਾ ਦੀ ਆਪਾਂ ਵੀਡੀਓ।
वो ट्राई कर लो आप, खा लो।
ਨਹੀਂ ਖਾ ਲਈ, ਬਣਾ ਲਈ ਵੀਡੀਓ। ਠੀਕ ਹੈ ਜੀ। ਉਹ ਬਹੁਤ ਸਾਰੇ ਸਟਾਲ ਲੱਗੇ ਹੋਏ ਜੀ ਤੇ ਇੱਧਰ ਘਰ ਵਾਸਤੇ ਸਾਫ ਸਫਾਈ ਵਾਸਤੇ ਸਮਾਨ ਲੱਗਿਆ ਹੋਇਆ ਜੀ। ਤੇ ਦੇਖ ਸਕਦੇ ਹੋ ਜੀ ਇੱਧਰ। ਆਹ ਦੇਖੋ ਜੀ।
ये सर मैजिक ब्रश है सर, कारपेट साफ करेगा। कारपेट है, सोफा है,
ਠੀਕ ਹੈ ਜੀ।
ਭਈ ਆਹ ਲੈ ਲਓ ਬਾਈਕ ਤੋਂ।
बेडशीट साफ करेगा। गाड़ी का सर मैट है, गाड़ी का सीट है, सोफे हैं, गद्दे हैं, बेडशीट है, कालीन है। धूल मिट्टी होती है सारी साफ सर। वैक्यूम क्लीनर है सर, छोटा है।
ਠੀਕ ਹੈ ਜੀ। ਓਕੇ ਜੀ।
देख लो सर।
ਇਹ ਕਿਤਨੇ ਹੈ?
ये गाड़ी धोने के लिए सर 150 रुपये का सर। पानी का पाइप लगा के प्रेशर बनेगा सर। ये 15 फुट दूर जाएगा इसका प्रेशर पानी का। चॉपर ले लो 100 रुपये का।
ਕੰਮ ਨੇ ਬਾਲੇ ਕਰਦੇ। ਚੱਲ ਆ ਜਾ। ਤੇ ਇੱਧਰ ਹੈ ਜੀ ਟੈਟੂ ਵਗੈਰਾ ਤੁਸੀਂ ਬਣਾ ਸਕਦੇ ਹੋ ਜੀ ਇੱਧਰ। ਵੈਸੇ ਤਾਂ ਮੈਂ ਰეკਮੈਂਡ ਨਹੀਂ ਕਰਾਂਗਾ ਟੈਟੂ ਬਣਾਓ, ਆਪਣੇ ਬਾਹਾਂ ਖਰਾਬ ਕਰੋ, ਪਰ ਜਿਹੜੇ ਬਣਾਉਂਦੇ ਆ ਬਣਾਈ ਵੀ ਜਾਂਦੇ ਆ ਟੈਟੂ। ਠੀਕ ਹੈ ਜੀ। ਬਾਕੀ ਇੱਧਰ ਬਹੁਤ ਸਾਰਾ ਸਮਾਨ ਲੱਗਿਆ ਹੋਇਆ ਜੀ ਬੱਚਿਆਂ ਵਾਸਤੇ। ਤੇ ਇੱਧਰ ਬਹੁਤ ਸੋਹਣੇ ਛੱਲੇ, ਨਿੱਕੇ ਨਿੱਕੀਆਂ ਗੁੱਡੀਆਂ ਪਿਆਰੀਆਂ ਪਿਆਰੀਆਂ, ਬਹੁਤ ਸੋਹਣੀਆਂ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਜੀ ਲੱਕੜ ਦੇ ਬਣੇ ਹੋਏ ਜੀ ਕੀਬੋਰਡ। ਠੀਕ ਹੈ ਜੀ। ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਇੱਥੇ ਮਿਲ ਜਾਣਗੀਆਂ ਜੀ। ਤੇ ਛੱਲਿਆਂ ਦੇ ਆਪਣਾ ਤੁਸੀਂ ਨਾਮ ਵੀ ਲਿਖਵਾ ਸਕਦੇ ਹੋ ਜੀ। ਠੀਕ ਹੈ ਜੀ। ਗੁੱਡੀ ਬਹੁਤ ਸੋਹਣੀ ਹੈ ਜੀ। ਤੇ ਪੁੱਛਦੇ ਆ ਕਿੰਨੇ ਦੀ ਗੁੱਡੀ ਇਹ। ਲੋ ਜੀ, ਜਿਵੇਂ ਤੁਹਾਨੂੰ ਇੱਧਰ ਬੱਚਿਆਂ ਵਾਸਤੇ ਕੈਂਡੀਸ ਵਗੈਰਾ ਤੁਹਾਨੂੰ ਮਿਲ ਜੇਗੀ ਬੱਚੇ ਦੇ ਖਾਣ ਪੀਣ ਵਾਸਤੇ। ਠੀਕ ਹੈ ਜੀ। ਜਿਵੇਂ ਇਹ ਹੋ ਗਿਆ ਜੀ ਖੋਪੇ ਵਾਲਾ ਪੈਕਟ। ਕਿੰਨੇ ਦਾ ਪੈਕਟ ਹੈ ਜੀ? 50 ਰੁਪਏ ਦਾ। ਇਹ 50 ਰੁਪਏ ਦਾ ਪੈਕਟ ਹੈ ਜੀ। ਸਾਨੂੰ ਕਿੰਨੇ ਲਾਏਗਾ? ਸਾਨੂੰ ਕਿੰਨੇ ਦਾ ਲਾਏਗਾ?
ਸਾਰੇ 50 ਕੇ?
ਅਲੱਗ ਅਲੱਗ ਰੇਟ ਹੈ ਜੀ ਉਹਨਾਂ ਦਾ ਸਾਰਿਆਂ ਦਾ। ਠੀਕ ਹੈ ਜੀ, 50 ਰੁਪਏ ਦਾ ਲੈਣਾ ਇਹ। ਲੋ ਜੀ, ਇੱਧਰ ਬਹੁਤ ਸਾਰਾ ਸਮਾਨ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਤੇ ਆਪਾਂ ਇਹ ਲਿਆ ਜੀ ਖਾਣ ਵਾਸਤੇ। ਇਹ ਹਾਂਜੀ ਖੋਪੇ ਗਿਰੀਆਂ ਜੀ ਹੁੰਦੀਆਂ, ਇਹ ਬਹੁਤ ਸਵਾਦ ਹੁੰਦੀਆਂ ਨੇ। ਚਲੋ ਖਾਂਦੇ ਆ ਖੋਲ ਕੇ ਇਹਨੂੰ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰਾ ਸਮਾਨ ਲੱਗਿਆ ਹੋਇਆ ਜੀ ਇੱਧਰ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਛੱਲੇ ਬਹੁਤ ਸੋਹਣੇ ਲੱਗੇ ਹੋਏ ਜੀ ਇੱਥੇ। ਦੇਖੋ ਛੱਲਿਆਂ ਦਾ ਭਰਪੂਰ ਹੈ ਜੀ। ਚੱਕ ਬਾਈ। ਹਾਂ, ਲੋ ਜੀ, ਬਹੁਤ ਸਾਰੇ ਵੀਰ ਲੱਗੇ ਹੋਏ ਆ, ਸਮਾਨ ਲਾ ਕੇ ਬੈਠੇ ਹੋਏ ਨੇ, ਮਿਹਨਤ ਕਰਦੇ ਆ ਜੀ। ਤੇ ਬਾਕੀ ਉਧਰ ਟੈਡੀ ਬੀਅਰ ਹੋ ਗਏ ਸਾਰੇ, ਬਹੁਤ ਸਾਰਾ ਸਮਾਨ ਲੱਗਿਆ ਹੋਇਆ ਜੀ। ਹਾਂਜੀ, ਠੀਕ ਹੈ ਜੀ। ਲੋ ਜੀ, ਦੇਖ ਸਕਦੇ ਹੋ ਜੀ ਤੁਸੀਂ, ਆ ਜਾਂਦਾ ਜੀ ਜੰਪਿੰਗ ਡਾਂਸ। ਓਹੋ ਓ ਵਾਹਿਗੁਰੂ, ਉਹ ਬਚਾ ਲਈਂ ਰੱਬਾ। ਤੇ ਇੱਧਰ ਪਹਿਲਾਂ ਇੱਥੇ ਤੱਕ ਸੀ ਜੀ। ਠੀਕ ਹੈ ਜੀ। ਬਾਕੀ ਇੱਧਰ ਬਹੁਤ ਸਾਰੇ ਲੱਗੇ ਹੋਏ ਜੀ ਤੇ ਇੱਥੇ ਬੈਠਣ ਵਾਸਤੇ ਬਣਾਇਆ ਹੋਇਆ ਜੀ। ਤੇ ਉਹ ਸਾਹਮਣੇ ਲੱਗੇ ਹੋਏ ਜੀ ਰਾਵਣ, ਤੇ ਆਪਾਂ ਤੁਹਾਨੂੰ ਰਾਵਣ ਵੀ ਦਿਖਾਉਂਦੇ ਆ ਜਾ ਕੇ। ਉਹ ਠੀਕ ਹੈ ਜੀ। ਤੇ ਆਹ ਸਾਹਮਣੇ ਪਿੱਛੇ ਨਾਲ ਹੀ ਗਰਾਊਂਡ ਹੈ ਜੀ, ਤੇ ਗਰਾਊਂਡ ਤੇ ਲੱਗੇ ਹੋਏ ਜੀ ਰਾਵਣ। ਹੈ ਤਾਂ ਛੋਟੇ ਛੋਟੇ ਬਣਾਏ ਹੋਏ ਜੀ। ਚਲੋ ਆਪਾਂ ਤੁਹਾਨੂੰ ਦਿਖਾ ਕੇ ਆਉਂਦੇ ਹਾਂ ਜੀ। ਠੀਕ ਹੈ ਜੀ। ਤੇ ਆਹ ਸਾਹਮਣੇ ਸਾਰਾ ਗਰਾਊਂਡ ਹੈ ਪਿੱਛੇ, ਤੇ ਪਿਛਲੇ ਪਾਸੇ ਗਰਾਊਂਡ ਤੇ ਤੁਸੀਂ ਦੇਖ ਸਕਦੇ ਹੋ ਜੀ, ਲੋਕ ਬੈਠੇ ਹੋਏ ਨੇ ਤੇ ਇੰਜੋਇਮੈਂਟ ਕਰਦੇ ਆ ਜੀ। ਤੇ ਇੱਧਰ ਸਾਹਮਣੇ ਹੈਗਾ ਜੀ ਆਪਣੇ ਝੂਲੇ ਲੱਗੇ ਹੋਏ ਜੀ। ਉਹ ਸਾਹਮਣੇ ਲੱਗੇ ਜੀ ਰਾਵਣ, ਤੇ ਆਪਾਂ ਹੁਣ ਉੱਥੇ ਚੱਲਦੇ ਹਾਂ ਜੀ, ਉਹ ਵੀ ਦਿਖਾ ਕੇ ਆਉਂਦੇ ਹਾਂ। ਲੋ ਜੀ, ਤੁਸੀਂ ਦੇਖ ਸਕਦੇ ਹੋ ਜੀ, ਰਾਵਣ ਦੇ ਪੁਤਲੇ ਖੜੇ ਕੀਤੇ ਹੋਏ ਨੇ ਇੱਧਰ ਪਿਛਲੇ ਪਾਸੇ ਗਰਾਊਂਡ ਦੇ, ਤੇ ਦਿਖਾਉਂਦੇ ਆਪਾਂ ਤੁਹਾਨੂੰ। ਤੇ ਹੈ ਤਾਂ ਚਲੋ ਛੋਟੇ ਛੋਟੇ ਬਣਾਏ ਹੋਏ ਜੀ ਪੁਤਲੇ, ਚਲੋ ਬਣਾਏ ਤਾਂ ਹੈਗੇ ਆ ਨਾ, ਨਹੀਂ ਤਾਂ ਸਾਨੂੰ ਉੱਧਰ ਜਾਣਾ ਪੈਣਾ ਸੀ। ਤੇ ਆਪਾਂ ਤੁਹਾਨੂੰ ਇਹ ਦਿਖਾਉਂਦੇ ਆ ਜੀ ਰਾਵਣ ਦੇ ਪੁਤਲੇ। ਮੂਰਖ ਰਾਵਣ ਕਿਆ ਲੈ ਗਿਆ। ਲਓ ਜੀ, ਦੇਖੋ ਜੀ, ਆਹ ਲੱਗੇ ਹੋਏ ਜੀ ਪੁਤਲੇ। ਬਾਕੀ ਬਹੁਤ ਸਾਰੇ ਦੇਖੋ ਖੜੇ ਹੋਏ ਨੇ ਦੇਖਣ ਵਾਸਤੇ। ਹਜੇ ਟਾਈਮ ਬਹੁਤ ਜ਼ਿਆਦਾ ਜੀ, ਤੇ ਜਦੋਂ ਸੂਰਜ ਛੁਪੇਗਾ ਜੀ ਤੇ ਉਦੋਂ ਫਿਰ ਅੱਗ ਲਗਾ ਦਿੱਤੀ ਜਾਵੇਗੀ ਜੀ। ਠੀਕ ਹੈ ਜੀ, ਆ ਜਾ। ਆਹ ਦੇਖ ਸਕਦੇ ਹੋ ਜੀ, ਪਿੱਛੇ ਰਾਵਣ ਖੜੇ ਹੋਏ ਜੀ, ਦੇਖੋ। ਆਹ ਚੱਕੋ।
ਬਹੁਤ ਸਾਰੇ ਲੋਕ ਹੈ ਜੀ ਪਿੱਛੇ ਖੜੇ ਹੋਏ ਨੇ ਤੇ ਹਜੇ ਟਾਈਮ ਹੈਗਾ ਜੀ, ਤੇ ਜਦੋਂ ਟਾਈਮ ਹੋਏਗਾ ਫਿਰ ਅੱਗ ਲਗਾ ਦਿੱਤੀ ਜਾਵੇਗੀ ਰਾਵਣ ਨੂੰ। ਠੀਕ ਹੈ ਜੀ, ਚਲੋ ਦੇਖ ਸਕਦੇ ਹੋ ਤੁਸੀਂ ਇੱਧਰ ਬਹੁਤ ਸਾਰੇ ਲੋਕ ਖੜੇ ਹੋਏ ਨੇ। ਹਜੇ ਟਾਈਮ ਹੈਗਾ ਜੀ ਤੇ ਆਪਾਂ ਤੁਹਾਨੂੰ ਉੱਧਰ ਝੂਲੇ ਘੁਮਾਉਂਦੇ ਹਾਂ ਜੀ।
ਹਲਕੀ ਜਿਹੀ ਚਿੰਗਾੜੀ ਉੱਤਰ ਪੈ ਗਈ, ਰਾਵਣ ਫੂਕੇ ਵਿੱਚੇ ਪੰਡਤ।
ਨਾ ਬ੍ਰਦਰ, ਮੈਕ ਚੱਲਦੇ ਆ। ਤੇ ਇਸ ਟਾਈਮ ਰਾਵਣ ਨੂੰ ਅੱਗ ਲੱਗਣ ਲੱਗੀ ਹੈ ਜੀ। ਤੁਸੀਂ ਚੀਕਾਂ ਦੇਖ ਸਕਦੇ ਹੋ ਜੀ। ਲੋ ਜੀ, ਕਰੋ ਚੈੱਕ ਬਈ, ਬਹੁਤ ਰਸ਼ ਹੈ ਜੀ। ਆਹ ਦੇਖੋ ਜੀ, ਕਰੋ ਚੈੱਕ ਬਈ। ਲੋ ਜੀ, ਕਰੋ ਚੈੱਕ। ਓਏ ਗਾਹਾਂ, ਹੋਏ ਗਾਹਾਂ, ਹੋਏ ਗਾਹਾਂ, 10-10 ਰੁਪਏ, 10-10 ਰੁਪਏ। ਹੋਰੇ ਗਾਹਾਂ, ਹੋਰੇ ਗਾਹਾਂ। ਹੋਰੇ ਗਾਹਾਂ, ਹੋਰੇ ਗਾਹਾਂ। ਹੋਰੇ ਗਾਹਾਂ, ਹੋਰੇ ਗਾਹਾਂ। ਲੋ ਜੀ, ਰਾਵਣ ਨੂੰ ਸਾੜ ਕੇ ਆ ਗਏ ਜੀ ਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ ਵੱਲ ਨੂੰ। ਦੇਖ ਸਕਦੇ ਹੋ ਤੁਸੀਂ, ਬਹੁਤ ਰਸ਼ ਹੈ ਅੱਜ ਦਾ ਜੀ। ਆਹ ਕਰੋ ਚੈੱਕ ਬਈ। ਲੋ ਜੀ, ਮੈਂ ਨਿਕਲਿਆ ਗੱਡੀ ਲੈ ਕੇ, ਚੱਕ ਬਈ। ਓ ਚੱਕ ਬਈ। ਹਾਂਜੀ, ਹਾਂਜੀ, ਆ ਜਾਓ, ਆ ਜਾਓ, ਆ ਜਾਓ। ਲੋ ਜੀ, ਕਰੋ ਚੈੱਕ। sikhrider. ਲੋ ਜੀ, ਆਪਾਂ ਆ ਗਏ ਜੀ ਮੇਲਾ ਦੇਖ ਕੇ, ਦੁਸ਼ਹਿਰੇ ਦਾ ਮੇਲਾ। ਠੀਕ ਹੈ ਜੀ, ਤੇ ਤੁਸੀਂ ਵੀਡੀਓ ਦੇਖ ਲਿਆ ਹੋਣਾ ਜੀ ਰਾਵਣ ਨੂੰ ਸੜਦੇ ਹੈਂ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ, ਹਾਂ, ਵਿੱਚ ਹੀ ਆ ਕੇ ਵਜਾ ਦੇ ਜੀ। ਜੇ ਤੁਹਾਨੂੰ ਵੀਡੀਓ ਹਾਂ, ਤੂੰ ਰਹਿ ਗਿਆ ਜੀ। ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਛੋਟਾ ਜਿਹਾ ਬਟਨ ਹੋਏਗਾ ਲਾਲ ਰੰਗ ਦਾ ਛੋਟਾ ਜਿਹਾ ਸਾਈਡ ਤੇ, ਤੇ ਉਹ ਦੱਬ ਕੇ ਐਂ ਦੱਬ ਦਿਓ, ਠੁੰਗ ਮਾਰ ਦਿਓ, ਠੁੰਗ ਠੁੰਗ। ਕੀ ਕਰਨੀ ਹੈ?
ਠੁੰਗ ਮਾਰ ਦਿਓ।
ਹਾਂ, ਠੁੰਗ ਮਾਰ ਦਿਓ ਸਬਸਕ੍ਰਾਈਬਰ ਤੇ, ਤੇ ਲਾਈਕ ਸ਼ੇਅਰ ਕਰ ਦਿਓ ਵੀਡੀਓ ਨੂੰ। ਬੜੀ ਮਿਹਨਤ ਕਰਦੇ ਆਪਾਂ ਤੁਹਾਡੇ ਵਾਸਤੇ, ਠੀਕ ਹੈ ਜੀ। ਤੇ ਨਵੇਂ ਨਵੇਂ ਵਲੋਗ ਇਦਾਂ ਹੀ ਲੈ ਕੇ ਆਉਂਦੇ ਰਹਾਂਗੇ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।